ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨਠਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਮੱਝਾਂ ਤੁਹਾਨੂੰ ਦਿਖਾਉਣੀਆਂ ਤੇ ਇੱਕ ਗਾਂ ਦਿਖਾਉਣੀ ਆ। ਸਾਰੀਆਂ ਦੀਆਂ ਸਾਰੀਆਂ ਮੱਝਾਂ ਤੁਹਾਨੂੰ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ, ਪਰ ਤਸੱਲੀ ਆਪਣੇ ਪਸ਼ੂ ਦੀ ਜ਼ਰੂਰ ਇੱਥੇ ਆ ਕੇ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ ਭਾਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਹਰਜੀਤ ਸਿੰਘ ਜੀ, ਪਿੰਡ ਨਠਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ।
8569088513।
ਠੀਕ ਹੈ ਜੀ। ਅੱਜ ਮੱਝਾਂ ਸਾਰੀਆਂ ਸੂਈਆਂ ਜੀ?
ਹਾਂਜੀ, ਸਾਰੀਆਂ ਮੱਝਾਂ ਸੂਈਆਂ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਮੱਝ ਆ।
ਹਾਂਜੀ।
ਕਿੰਨਾ ਚਿਰ ਹੋ ਗਿਆ ਜਿਹਨਾਂ ਸੂਈ ਨੂੰ?
ਇਹਨੂੰ ਜੀ ਇਹ ਚੌਥਾ ਦਿਨ ਆ।
ਚੌਥਾ ਦਿਨ ਸੂਈ ਨੂੰ।
ਹਾਂਜੀ।
ਕੋਈ ਨਹੀਂ, ਰਹਿਣ ਦੋ, ਇਸ ਤਰ੍ਹਾਂ ਦਿਖਾ ਦਿੰਦੇ ਆਪਾਂ।
ਦੁੱਧ 12 ਕਿਲੋ ਤਿਆਰ ਜੇ।
ਕਿੰਨਾ ਦੁੱਧ ਤਿਆਰ ਆ?
ਦੁੱਧ ਇਸ ਵੇਲੇ 12 ਕਿਲੋ, 11 ਕਿਲੋ ਦੀ ਗਰੰਟੀ ਦਿਆਂਗੇ। 12 ਕਿਲੋ ਹੀ ਦੁੱਧ ਹੈਗਾ।
ਤਿਆਰ ਜਿਹੜਾ ਮੌਕੇ ਤੇ?
ਹਾਂਜੀ, ਤਿਆਰ ਮੌਕੇ ਤੇ।
ਕਿੰਨਾ ਦੁੱਧ ਕਰੀ ਜਾਊਗੀ ਇਹ?
ਦੁੱਧ 14 ਕਿਲੋ ਰਮਾਨ ਨਾਲ ਦੇਗੀ ਭਾਈ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਬਾਕੀ ਉਸ ਤਰ੍ਹਾਂ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਆ। ਹੁਣ 11-12 ਲੀਟਰ ਜਿਹੜਾ ਮੌਕੇ ਤੇ ਤਿਆਰ ਦੱਸਦੇ, ਚੌਥੇ ਪੰਜਵੇਂ ਦਿਨ ਦੀ ਸੂਈ ਆ। ਆ ਦੇਖ ਸਕਦੇ ਥੱਲੇ ਸਫਾਈ ਚ।
ਬਾਕੀ ਕੋਈ ਮਈਆਂ ਨੂੰ ਭਾਜੀ ਟਾਈਮ ਨਹੀਂ ਜੇ ਲੱਗਾ, ਟਾਈਮ ਤੋਂ ਟਾਈਮ ਮਈਆਂ ਦੀ ਚੁਆਈ ਕਰਾਈ ਜੀ।
ਬਾਕੀ ਬੱਚੇ ਤਾਜ਼ੇ ਹੀ ਆ, ਆਹ ਵਾਲੇ ਬੱਚੇ ਆਪਾਂ ਦੇਖ ਸਕਦੇ ਇਹਨਾਂ ਦੇ ਤਾਜ਼ੇ ਹੀ ਬੱਚੇ ਬਿਲਕੁਲ।
ਵੀਡੀਓ ਕਰਕੇ ਡਰਦੀ ਆ।
ਇਹ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਚੰਗਾ ਆ ਤੇ ਪਿੱਛੋਂ ਵੀ ਇੱਕ ਵਾਰੀ ਦੇਖ ਸਕਦੇ। ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ ਆਪਾਂ?
ਮੁੱਲ ਤੇ ਵੀਰ ਜੀ ਭਾਵੇਂ ਇੱਕ ਦਸ ਕਰ ਲਈਏ, ਭਾਵੇਂ ਲੱਖ ਕਰ ਲਈਏ, 90,000 ਦੀ ਦੇ ਦੇਣੀ।
ਅੱਛਾ, 90,000 ਦੀ ਦੇ ਦੋਗੇ?
ਹਾਂਜੀ।
ਚਲੋ ਬਾਕੀ ਉਨੇ ਇੱਕੀ ਮਾਣ ਤਾਨ ਹੋ ਜੂ ਮੌਕੇ ਤੇ।
88 ਦੀ ਦੇ ਦਾਂਗੇ ਜੀ, 2000 ਹੋਰ ਛੱਡ ਦਾਂਗੇ, 88,000 ਦੀ ਦੇ ਦਾਂਗੇ।
ਅੱਛਾ, 88,000 ਦੀ ਦੇ ਦੋਗੇ। ਠੀਕ ਹੈ ਜੀ।
ਹਾਂਜੀ।
ਤੇ ਬਾਕੀ ਆ ਪਿੱਠ ਪੁੜੇ ਤੋਂ ਇੱਕ ਵਾਰੀ ਦੇਖ ਸਕਦੇ ਆਪਾਂ, ਚੰਗੀ ਹੈ। ਹੁਣ ਆ ਵੀ ਸੂਈ ਸਵਾਈ ਆ?
ਇਹ ਵੀ ਸੂਈ ਵੱਡੀ ਮੱਝ।
ਇਹ ਵੀ ਚੰਗੀ ਭਾਰੀ ਨਿੱਗਰ ਆ ਮੱਝ ਨਾ।
ਹਾਂਜੀ, ਬਹੁਤ ਵੱਡੇ ਕੱਦ ਦੀ ਮੱਝ ਆ, ਵੇਖੋ ਹਾਥੀ ਜਿੱਡੀ ਮੱਝ ਆ।
ਹਾਂਜੀ, ਤੇ ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਜੀ 10 ਦਿਨ ਹਫਤਾ ਹੋ ਗਿਆ ਉਸ ਸੂਈ ਨੂੰ, ਕੱਟੀ ਮਗਰ ਇਹਦੇ, ਉਹਦੇ ਮਗਰ ਵੀ ਕੱਟੀ ਆ, ਇਹਦੇ ਮਗਰ ਵੀ ਕੱਟੀ ਆ।
ਤੇ ਇਹਦੇ ਮਗਰ ਕੱਟੀ ਆ। ਅੱਛਾ, ਤੇ ਦੁੱਧ ਇਹਦੇ ਕੋਲ?
ਹਾਂਜੀ, ਇਹਦੇ ਕੋਲ ਵੀ 11 ਕਿਲੋ ਦੁੱਧ ਹੋਊਗਾ ਮੌਕੇ ਤੇ।
ਅੱਛਾ, ਇਹ ਕਿੰਨਾ ਕਰੀ ਜਾਊਗੀ?
ਹਾਂਜੀ, ਇਹ ਦੁੱਧ 14-14 ਕਿਲੋ, ਏਡੀ ਮੱਝ ਨੂੰ 14 ਕਿਲੋ ਦੁੱਧ ਕੀ ਆਂਦਾ ਭਾਜੀ, ਵੇਖੋ ਤਾਂ ਸਹੀ, ਹਾਥੀ ਜਿੱਡੀ ਮੱਝ ਆ।
ਬਾਕੀ ਮੱਝ ਭਾਰੀ ਆ ਤੇ ਆ ਪੂਰੇ ਸਰੀਰ ਤੇ ਬਰੀਕ ਬਰੀਕ ਨਾੜਾਂ ਇਹਦੇ ਇਹੋ ਜਿਹੀਆਂ ਹੀ।
ਹਾਂਜੀ ਹਾਂਜੀ, ਵੇਖੋ ਨਾੜਾਂ ਵਿੱਚ
ਚਲੋ ਲੈ ਜਾਓ ਫਿਰ, ਤੋੜ ਦੋ ਇਹਨੂੰ।
ਚਲੋ
ਬਾਕੀ ਸਾਂਭੀ ਬੜੀ ਆ ਕਿਸੇ ਵੀਰ ਨੇ, ਰਾਜੀ ਆ ਪੂਰੀ,
ਬੜੀ ਬੜੀ ਸਾਂਭੀ ਹੈ, ਖੁੱਲੀਆਂ ਵਾੜੇ ਦੇ ਵਿੱਚ ਮੱਝਾਂ ਰੱਖੀਆਂ। ਆਸਤੇ ਆਸਤੇ
ਨਿੱਗਰ ਆ ਮੱਝ ਪੂਰੀ ਜਿਹੜੀ। ਬੱਚੇ ਇਹਨਾਂ ਦੇ ਉੱਧਰ ਬੱਝੇ ਆ, ਬੱਚਿਆਂ ਨੂੰ ਭੱਜਦੀਆਂ ਥੋੜਾ ਜਿਹਾ, ਤਾਜ਼ੀਆਂ ਸੂਈਆਂ ਵਾ। ਲੈ ਜਾਓ ਵੀਰ ਜੀ। ਬਾਕੀ ਹਵਾਨਾ ਥੋੜਾ ਗਾਂਹ ਨੂੰ ਰੱਖਦੀ ਆ। ਇਹ ਆ ਵੀ ਹਾਥੀ ਵਰਗੀ ਮੱਝ ਆ ਜਿਹੜੀ ਪੂਰੀ ਹੱਥ।
ਭਾਜੀ ਚੁਆਈ ਕੀਤੀ ਅਸੀਂ ਮਈਆਂ ਦੀ, ਕੋਈ ਬਾਜ਼ਾਰ 'ਚ ਨਹੀਂ ਮਈਆਂ ਛੱਡੀਆਂ ਆਪਾਂ, ਚੋਈਆਂ ਨੇ ਮਈਆਂ ਟਾਈਮ ਦੀਆਂ।
ਠੀਕ ਹੈ,
ਇੱਥੇ ਕਿਹੜੀ ਮੰਡੀ ਲੱਗੀ ਹੈ ਵੀ ਐਵੇਂ ਬਾਜ਼ਾਰ 'ਚ ਛੱਡਦੇ ਰਹੇ, ਮਈਆਂ ਚੋਈਆਂ ਟਾਈਮ ਤੋਂ ਟਾਈਮ ਬੰਦਾ ਆਣ ਕੇ ਚੋ ਕੇ ਵੇਖੇ ਤਾਂ 12 ਕਿਲੋ ਦੁੱਧ ਹੀ ਚੋ ਕੇ ਦੱਸਾਂਗੇ ਮੱਝਾਂ ਦਾ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਇਹਦਾ ਮੁੱਲ ਫਿਰ?
ਵੇਖ ਲਓ ਏਡੀ ਮਹੀਂ ਦਾ ਲੋਕੀ 1.5-1.5 ਲੱਖ ਵੀ ਮੰਗ ਲੈਂਦੇ ਨੇ।
ਹਾਂਜੀ,
ਭਾਜੀ ਮੁੱਕ ਦੀ ਗੱਲ ਹੈ ਜੀ, 90,000 ਦੀ ਮੱਝ ਦੇ ਦਾਂਗੇ, 90,000 ਦੀ ਦੇ ਦਾਂਗੇ।
ਅੱਛਾ, ਇਹ ਵੀ 90 ਦੀ। ਚਲੋ ਬਾਕੀ ਮੌਕੇ ਤੇ ਫਿਰ ਕਰ ਦੋਗੇ।
ਮੌਕੇ ਤੇ ਮਾਣ ਤਾਣ 2000 ਹੋਰ ਮਾਣ ਕਰਾਂਗੇ।
ਇਹ ਵੀ 88 ਦੀ ਜਿਹੜੀ ਕਹਿੰਦੇ ਵੀ ਦੇ ਦਿਆਂਗੇ।
ਹਾਂਜੀ,
ਇਹ ਵੀ 88 ਦੀ, ਇਹ ਵੀ 88 ਦੀ।
ਤੇ ਬਾਕੀ ਥਣ ਦੇ ਵੀ ਤੁਹਾਨੂੰ ਦਿਖਾ ਦਈਏ, ਲੱਗ ਰਿਹਾ ਥੋੜਾ ਡਰਦੀ ਆ ਸਾਡੇ ਕੋਲ।
ਡਰਦੀ ਆ ਵੀਡੀਓ ਕਰਕੇ ਜਰਾ।
ਠੀਕ ਹੈ ਜੀ।
ਕੈਮਰੇ ਤੋਂ ਥੋੜਾ ਜਿਹਾ।
ਤੇ ਬਾਕੀ ਹੁਣ ਇੱਕ ਆਹ ਝੋਟੀ ਤੁਹਾਨੂੰ ਦਿਖਾਉਣੀ ਆ, ਬਿਲਕੁਲ ਗੋਲ ਸਿੰਗ ਦੀ ਝੋਟੀ ਆ ਜਿਹੜੀ।
ਛਿੱਗੀ ਜੇ ਮੂੰਹ।
ਤੇ ਥਾਣਾ
ਛਿੱਗੀ ਛਿੱਗੀ ਜੇ ਤੇ ਮਾਲਵੇ
ਛੇ ਦੰਦ ਜੇ ਮੂੰਹ।
ਇਹਦੇ ਵੀ ਆਪਾਂ ਦੇਖ ਸਕਦੇ।
ਦੀ ਝੋਟੀ ਆ।
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਹੀ ਹਫਤਾ ਹੋ ਗਿਆ ਸੂਈ ਨੂੰ।
ਤੇ ਇਹਦੇ ਕੋਲ ਦੁੱਧ?
ਇਹਦੇ ਕੋਲ ਦੁੱਧ 12 ਕਿਲੋ ਹੋਊਗਾ।
ਅੱਛਾ, ਤੇ ਇਹ ਕਿੰਨਾ ਕਰੀ ਜਾਊਗੀ?
ਹਾਂਜੀ, ਇਹ ਦੁੱਧ 14 ਕਿਲੋ ਏਡੀ ਮੱਝ ਨੂੰ ਕੀ ਜਾਂਦਾ ਜੀ, ਵੇਖੋ ਮੱਝਾਂ ਦੇ ਵੇਖੋ ਕਿੱਡੀਆਂ ਕਿੱਡੀਆਂ ਨੇ।
ਮੱਝ ਦਾ ਚਲੋ ਕੱਦ ਕਾਠ ਚੰਗਾ।
ਇਹ ਤੇ ਵੇਖੋ ਮੱਝ ਦਾ ਕੱਦ ਕਾਠ ਤੇ ਵੇਖੋ, ਹਾਰੀ ਸਾਰੀ ਏਡੀ ਏਡੀਆਂ ਮਈਆਂ ਹੁੰਦੀਆਂ ਵੇਖੋ ਜਿਹੜੀ ਮੱਝ ਆ।
ਹਾਂਜੀ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਖੋਲੋ ਵਿੱਚ।
ਬਾਕੀ ਨਿੱਗਰ ਬਣਦੇ। ਸੂਆ ਕਿੰਨਵਾਂ ਇਹਦਾ?
ਸੂਆ ਦੂਜਾ ਸੂਆ ਹੋਊਗਾ।
ਅੱਛਾ, ਇਹਦਾ ਦੂਸਰਾ ਸੂਆ ਹੈ।
ਹਾਂਜੀ, ਖੀਰੀ ਸੂਪੀ ਸੀ ਤੇ ਦੂਜੇ ਸੂਏ ਹੁਣ ਸੂਈ ਜੇ।
ਠੀਕ ਹੈ, ਦੂਸਰਾ ਸੂਆ ਤੇ ਮੂੰਹ ਛੇ ਦੰਦ ਆ।
ਹਾਂਜੀ, ਛਿੱਗੀ ਹੈ ਜੇ ਮੂੰਹ।
ਬਾਕੀ ਘੋੜੀਆਂ ਵਰਗਾ ਕੱਦ ਇਹਦਾ ਵੀ, ਚੰਗੇ ਉੱਚੇ ਕੱਦ ਕਾਠ 'ਚ ਆ, ਸੋਹਣੀਆਂ ਝੋਟੀਆਂ ਵਾ। ਲੈ ਜਾਓ।
ਜੀ। ਓਏ
ਤੇ ਇਹਦਾ ਫਿਰ ਮੁੱਲ?
ਮੁੱਲ ਤੇ ਭਾਜੀ 1.25 ਲੱਖ ਕਰਨੇ ਆ, ਪਰ 95,000 ਦੀ ਦੇ ਦਾਂਗੇ।
ਘਰ ਦੀ ਮਾਨਤਾ
ਜੋ ਆਖੋ ਕਰ ਦਿਆਂ।
90 ਦੀ ਜਾਣ ਦੀ ਇਹ ਵੀ,
ਜਾਣ ਦੋ 90,000 ਦੀ ਜਾ ਦੇ ਦੋ, ਹੋਰ ਮੌਕੇ ਤੇ ਮਾਣ ਤਾਨ ਕਰ ਦਾਂਗੇ, ਹੋਰ 2000 ਘੱਟ ਦਿਆਂਗੇ।
ਬਾਕੀ ਮੌਕੇ ਤੇ ਥੋੜਾ ਬਹੁਤਾ ਹਲਕਾ। ਠੀਕ ਹੈ ਜੀ। ਇਹ ਵੀ 88 ਦੀ ਜਾਣ ਦਿਓ।
ਵੇਖੋ
88
ਤਿੰਨੇ 88 ਦਾ।
ਝੋਟੀ ਤੇ ਵੇਖੋ ਗਰੀ ਵਰਗੀ ਤੇ ਰੇਸ਼ਮ ਵਰਗਾ ਪਿੰਡਾ ਆਇਆ ਝੋਟੀ ਦਾ।
ਤਿੰਨੇ ਤਿੰਨੇ 88 88 ਦੀਆਂ ਜਿਹੜੀਆਂ ਹੋ ਜੂਗੀਆਂ। ਬਾਕੀ ਆਹ ਦੇਖ ਸਕਦੇ ਜੀ, ਸੂਈਆਂ ਸਵਾਈਆਂ ਦੁੱਧ ਦੀ ਚਵਾਈ ਜਿਹੜੀ ਹੋ ਜਾਣੀ ਦੋ ਟਾਈਮ। ਹੁਣ ਇੱਕ ਆਹ ਮੱਝ ਤੁਹਾਨੂੰ ਦਿਖਾਉਣੀ ਹੈ, ਇਹਦੇ ਵੀ ਥਣ ਦੇਖ ਸਕਦੇ ਜੇ ਇੱਕ ਵਾਰੀ ਲਾਗੇ।
ਸਿੰਘ ਵੀ ਦਿਖਾਓ।
ਸਿੰਗ ਇਹਦੇ ਇੱਦਾਂ ਦੇ ਆ, ਖੋਖ ਲੱਥੇ ਆ ਦੋਵੇਂ।
ਹਾਂਜੀ।
ਤੇ
ਖੋਲਿਓ
ਇਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਇਹਨੂੰ ਵੀ ਜੀ 10 ਕੁ ਦਿਨ ਹੋ ਗਏ ਸੂਈ।
ਠੀਕ ਹੈ। ਬੱਚੇ ਇਹਨਾਂ ਦੇ ਆ ਦੋ ਬੱਚੇ ਉੱਧਰ ਬੱਚੇ ਆ ਤੇ
ਹਾਂਜੀ,
ਇਹਦੇ ਮਗਰ ਵੀ ਕੱਟੀ ਜੇ,
ਬਾਕੀ ਇਹਦੇ
ਇਹਦੇ ਮਗਰ ਵੀ ਕੱਟੀ
ਇਹਦੇ ਮਗਰ ਵੀ ਕੱਟੀ ਜੇ। ਆ ਇਹਦੀ ਕੱਟੀ ਜੇ।
ਦੋ ਕੱਟੇ, ਤਿੰਨ ਕੱਟੀਆਂ ਵਾ,
ਇਹ ਤਿੰਨ ਕੱਟੀਆਂ ਜੀ।
ਤਿੰਨ ਕੱਟੀਆਂ
ਹਾਂਜੀ, ਤਿੰਨ ਕੱਟੀਆਂ ਜੇ ਤੇ ਦੋ ਕੱਟੇ ਆ।
ਤਿੰਨ ਕੱਟੀਆਂ ਤੇ ਦੋ ਕੱਟੇ।
ਉਹਦੇ ਮਗਰ ਝੋਟੀ ਮਗਰ ਕੱਟਾ ਜੇ, ਜਿਹੜੀ ਪਹਿਲਾਂ ਵਿਖਾਈ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਆ?
ਆਵੇ। ਇਹਦੇ ਕੋਲ ਜੀ 10 ਕਿਲੋ ਹੋਊਗਾ, 9 ਕਿਲੋ ਦੀ ਗੱਲ ਕਰੋ, 9 ਕਿਲੋ ਦੀ ਗਰੰਟੀ ਦਿੰਦੇ ਆ।
ਅੱਛਾ, ਇਹ ਕਿੰਨਾ ਕਰੀ ਜਾਊਗੀ ਦੁੱਧ?
ਆ ਯਾਰ
ਕਿੰਨਾ ਕੁ?
ਇਹ ਜੀ 10-11 ਕਿਲੋ ਦੁੱਧ ਕੀ ਆਂਦਾ ਬੰਦੇ ਦੇ ਸਾਂਭ ਕਰੇ ਵੀ 10 ਕਿਲੋ ਦੁੱਧ ਏਡੀ ਮੱਝ ਨੂੰ ਕੀ ਆਂਦਾ ਜੇ।
ਤੋਰੋ, ਤੋਰ ਦੋ ਫਿਰ। 10-11 ਲੀਟਰ ਦੇ ਲਾਗੇ ਬੰਨੇ ਵੀ ਜਿਹੜਾ ਕਹਿੰਦੇ ਵੀ ਕਰੀ ਜਾਊਗੀ। ਹੁਣ ਵੀ ਜਿਹੜਾ 8-9 ਲੀਟਰ ਜਿਹੜਾ 9 ਲੀਟਰ ਹੁਣ ਜਿਹੜਾ ਕਹਿੰਦੇ ਵੀ ਹੈਗਾ।
ਮੌਕਿਆਂ ਤੇ 9 ਕਿਲੋ ਦੁੱਧ ਹੈਗਾ ਜੀ।
ਬਾਕੀ ਇਹ ਵੀ ਥੱਲੇ ਚਲੋ ਚੰਗੀ ਆ। ਲੈ ਜਾਓ ਵੀਰ ਜੀ।
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ। ਤੋਰਾ ਤੁਸੀਂ ਇਹਦਾ ਦੇਖ ਸਕਦੇ ਜੀ।
ਸੋਹਣੀ ਮੱਝ ਆ।
ਤੇ ਇਹਦਾ ਫਿਰ ਮੁੱਲ
ਤਾਂ ਮੁੱਲ ਭਾਜੀ 80,000 ਕਰ ਲਈਏ।
ਕਰ ਦੋ ਮਾਨਤਾਨ ਹੋਰ। 75 ਦੀ ਦੇ ਦਈਏ।
2000 ਘੱਟ ਦੇ ਦਿਓ, 73 ਦੀ ਦੇ ਦਿਓ।
ਅੱਛਾ, 73,000 ਦੀ। ਠੀਕ ਹੈ ਜੀ। ਹਾਂ, ਦੇਖ ਸਕਦੇ ਹਵਾਨੇ ਦਾ ਲਾਗੇ ਦਾ ਇੱਕ ਵਾਰੀ ਫਿਰ ਤੋਂ। ਠੀਕ ਹੈ, ਹੁਣ ਇੱਕ ਆਹ ਝੋਟੀ ਤੁਹਾਨੂੰ ਹੋਰ ਦਿਖਾਉਣੀ ਹੈ। ਇਹ ਵੀ ਕੋਲ ਸਿੰਗ ਦੀ ਹੈ ਤੇ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ। ਤੇ ਆ ਨਾਲ ਸਰੂ ਜੇ ਇੱਕ
ਉਹ ਮੜਾ ਜੇ ਛਾਂਗ ਜੇ, ਮਸਾਂ ਜਿੰਨਾ ਛਾਂਗ ਜੇ ਭਾਜੀ, ਦੱਸ ਕੇ ਦੇਣੀ ਹੈ ਕਿਸੇ ਭੈਣ ਭਰਾ।
ਮਾਸਾ ਸ਼ਾਂਗ ਜੀ ਜਿਹੜੀ ਹੈਗੀ। ਸਿਮ ਦਾ ਵਾ।
ਬਾਕੀ ਬੜੀ ਬਰੀਡ ਜੇ, ਬੜੀ ਬਰੀਕੀ ਝੋਟੀ ਦੀ।
ਹਾਂਜੀ, ਸਿਮ ਦਾ, ਸਿਮ ਦਾ।
ਅੱਛਾ
ਇਹ ਕੱਲ ਮਨੇਰ ਦੀ ਸੂਈ ਹੈ ਜੇ।
ਅੱਛਾ, ਕੱਲ ਸਵੇਰ ਦੀ ਸੂਈ ਹੈ।
ਹਾਂਜੀ, ਤੇ ਇਸ ਵੇਲੇ ਵੀ ਮੇਰਾ ਹੈ 7-8 ਕਿਲੋ ਬੋਲਾ ਹੋਊਗਾ ਇਹਦੇ ਕੋਲ।
ਤੇ ਇਹ ਕਿੰਨਾ ਕਰੀ ਜਾਊਗੀ?
ਇਹਨੂੰ ਜੀ ਦੁੱਧ 10-11 ਕਿਲੋ, ਪਲੀ ਜੁੜੀ ਝੋਟੀ ਹੈ, ਇਹਨੂੰ ਕੀ ਆਂਦਾ ਆ।
ਤੋਰੋ ਹਾਂ ਫਿਰ ਇੱਕ ਵਾਰੀ।
ਖੋਲਿਓ ਵੀ।
ਬਾਕੀ ਉਹ ਸਰੂ ਸਿਮ ਦਾ ਆ ਥੋੜਾ,
ਇਹ ਭਲਾ ਭੋਲਾ ਚੋਆ ਝੋਟੀ। ਹਾਂਜੀ, ਸਿਮ ਦਾ ਜੀ ਭਾਜੀ, ਸਿਮ ਦਾ।
ਤੇ ਉਸ ਤਰ੍ਹਾਂ ਇਹ ਆ ਵੀ ਚਲੋ ਚੰਗੀ ਬਣੀ ਆ ਥੱਲਿਓਂ।
ਹਾਂਜੀ,
ਕੱਲ ਸਵੇਰ ਦੀ ਸੂਈ ਹੈ ਜਿਹੜੀ ਕਹਿੰਦੇ ਵੀ।
ਅਜੇ ਭਲਾ ਭੋਲਾ ਪਾਈਆਂ ਝੋਟੀ ਨੂੰ ਨਾ, ਕਦੀ ਉੱਧਰ ਕਰ ਜਾਂਦੀ, ਕਦੀ ਉੱਧਰ ਕਰ ਜਾਂਦੀ। ਉਹ ਬੱਚਾ ਜੇ ਦਾ ਹਾਂ ਬੜਾ
ਆਹ ਬੱਚਾ
ਨਿੱਕੇ ਸਿੰਗ ਦੀ।
ਉਹ ਨਿੱਕਾ ਬੱਚਾ।
ਲੈ ਜਾਓ। ਉਸ ਤਰ੍ਹਾਂ ਇਹ ਆ ਵੀ ਥਣ ਚੰਗਾ ਦੂਰ ਦੂਰ ਲੱਗਾ ਆ ਤੇ ਥੱਲਿਆਂ ਵੀ ਚੰਗੀ ਸਫਾਈ ਚ ਤਿਆਰ ਹੋਈ ਆ।
ਹਾਂਜੀ, ਬਾਕੀ ਸੀਲ ਠੰਡੀ ਬੜੀ ਆ, ਕੋਈ ਗੱਲ ਹੀ ਨਹੀਂ।
ਅਜੇ ਭਲਾ ਭੁਲਾ ਵੀ ਉਹਨੇ ਕੀ ਹਵਾਨੇ ਤੇ ਹੈਗੀਆਂ ਵਾ।
ਇਹਨੂੰ ਸੀਲ ਠੰਡੀ ਬੜੀ ਆ ਇਦਾਂ ਹੀ। ਆਹ ਵੇਖੋ, ਸੀਲ ਠੰਡੀ ਐਡੀ ਆ ਵੀ ਕੋਈ ਗੱਲ ਹੀ ਨਹੀਂ।
ਅੱਛਾ, ਠੀਕ ਹੈ ਜੀ।
ਹਾਂਜੀ,
ਤੇ ਇਹਦਾ ਫਿਰ ਮੁੱਲ?
ਵੇਖ ਲਓ ਝੋਟੀ ਤੇ ਜਿੱਦਾਂ ਦੀ ਭਾਜੀ ਲੱਖ ਰੁਪਈਏ ਦੀ ਆ,
ਹਾਂਜੀ,
80,000 ਦੀ ਦੇ ਦਈਏ।
ਇਹਦਾ ਵੀ ਜੱਸ ਨਹੀਂ ਕਰੀਏ, ਜੋੜੇ ਰਲਾਈਏ ਇਹਦਾ ਵੀ।
ਕਿੰਨੇ ਦੀ ਤੁਸੀਂ ਆਂਦੇ?
73 73 ਦੀਆਂ ਕਰ ਦਈਏ ਦੋਵੇਂ ਹੀ।
ਦੇ ਦਿਓ ਭਾਈ, ਦੇ ਦਿਓ, ਚਲੋ
ਠੀਕ ਹੈ। ਜੇ ਉਹ ਤਿੰਨੇ 88 ਦੇ ਹਿਸਾਬ ਨਾਲ ਤੇ ਦੋ ਇਹ 73 ਦੇ ਹਿਸਾਬ ਨਾਲ ਦੋਵੇਂ ਹਨਾ। ਤੇ ਗਾਂ ਰਹਿ ਗਈ ਇੱਕ, ਉਹ ਵੀ ਵਿਖਾ ਦਈਏ।
ਦੇ ਦਿਓ। ਹਾਂਜੀ,
ਇਹ ਭਾਜੀ ਝੋਟੀ ਦਾ ਇਹ ਹੈ ਕਿ ਨਾ ਉਦਾਂ 85,000 ਦੀ ਝੋਟੀ ਵਿਕਣੀ, ਉਹ ਸਿਰਫ ਜਿਹੜਾ ਸਾਂਗ ਆ ਨਾ, ਸਾਂਗ ਦੇ ਕਰਕੇ ਭਾਜੀ
ਹਾਂਜੀ ਹਾਂ
ਤਾਂ ਕਰਕੇ ਅਸੀਂ ਦੱਸ ਕੇ
73,000 ਦੀ ਝੋਟੀ।
ਹਾਂਜੀ ਹਾਂਜੀ,
ਭਾਜੀ ਤਾਂ ਹੀ ਭਾਅ ਨਾ ਪਾਉਣ ਦੇ, ਇਸੇ ਕਰਕੇ ਭਾਅ ਨਾ।
ਹਰ ਕਿਸੇ ਭੈਣ ਭਰਾ ਨੂੰ ਨਾ, ਮਤਲਬ ਐ ਕਿਤੇ ਬੂੰਦ ਹੀ ਇੱਕ ਅੱਧੀ ਸਿਮ ਦੀ ਆ, ਹੋਰ ਨਹੀਂ।
ਠੀਕ ਹੈ। ਉਹ ਚੀਜ਼ ਦਾ ਪਹਿਲਾਂ ਜਿਹੜਾ ਰੇਟ ਘੱਟ
ਹਾਂਜੀ, ਪਹਿਲਾਂ
ਹਾਂ, ਦੱਸ ਦੇਣਾ
ਕਰਕੇ ਹੀ ਪੈ ਜਾਂਦੀ
ਭਾਜੀ
ਦੱਸ ਦੇਣਾ।
ਆ।
ਰੇਟ ਘੱਟ ਕਰ ਇਸੇ ਕਰਕੇ ਪਿੱਛੋਂ ਵੀ ਭਾਜੀ ਘੱਟ ਇਸੇ ਕਰਕੇ ਮਿਲੀ ਹੈ।
ਆਹ ਗਾਂ ਗਾਂ ਕੱਢੀ ਹੋਈ।
ਚਲੋ ਗਾਂ ਵੀ ਤੋਰੋ ਫਿਰ। ਗਾਂ ਉੱਚਾ ਬੱਚਾ ਜੇ, ਮਗਰ ਵੱਛੀ ਹੈ ਨਾ।
ਹਾਂਜੀ, ਗਾਂ ਮਗਰ ਵੱਛੀ ਆ ਮਹੀਨਾ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਜੀ ਗਾਂ ਥੱਲੇ ਮੌਕਿਆ ਤੇ 10 ਕਿਲੋ ਜੇ, ਉਤਰਾਂ ਪਛਾਂ ਝੜੀਆਂ ਕਰਕੇ ਘਟੀ ਸੀ।
ਅੱਛਾ
ਪਹਿਲਾਂ ਦੁੱਧ 14 ਕਿਲੋ ਸੀ ਗਾਂ ਕੋਲ।
ਅੱਛਾ,
ਹਾਂਜੀ,
ਚਲੋ ਲੈ ਜਾਓ, ਲੈ ਜਾਓ ਘੁਮਾ ਕੇ ਵੀਰ ਜੀ। ਹੁਣ 10 ਲੀਟਰ ਦੁੱਧ ਹੈਗਾ ਕਹਿੰਦੇ, ਮਗਰ ਵੀ ਇਹਦੇ ਵੱਛੀ ਆ।
ਰਾਜ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਸੀਲ ਠੰਡੀ ਵੇਖੋ ਭਾਜੀ, ਸੀਲ ਆ ਵੇਖੋ, ਇਹਨੇ ਕੋਈ ਆਖਣਾ ਹੀ ਨਹੀਂ, ਐਦਾਂ ਹੀ ਐਦਾਂ ਹੀ, ਕੋਈ ਗੱਲ ਹੀ ਨਹੀਂ।
ਅੱਛਾ, ਇਸ ਤਰ੍ਹਾਂ ਹੀ ਬਹਿ ਜਾਣਾ ਵਾ। ਠੀਕ ਆ,
ਚੱਲ ਕੋਈ ਨਹੀਂ।
ਕੋਈ ਨਹੀਂ, ਰਹਿਣ ਦੋ।
ਹਾਂਜੀ,
ਤੇ ਮੁੱਲ ਫਿਰ ਇਹਦਾ?
ਮੁੱਲ ਤੇ ਭਾਜੀ 30,000 ਕਰਨੇ ਆ, ਬਾਕੀ ਖੁੱਲਾ ਮਾਣ ਤਾਣ ਕਰਾਂਗੇ।
ਅੱਛਾ, ਖੁੱਲਾ ਮਾਨਤਾਨ ਕਰ ਦੋਗੇ 30,000 ਚੋਂ, ਫੋਨ ਲਾਵੇ ਕੋਈ ਇੱਕ।
ਹਾਂਜੀ, ਕੋਈ ਭੈਣ ਭਰਾ ਆ ਕੇ ਫੋਨ ਲਾਵੇ ਤੇ ਖੁੱਲਾ ਮਾਣ ਤਾਣ ਕਰਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ,
ਤੇ ਬਾਕੀ ਚਲੋ ਇੱਥੇ ਆਓ, ਆਪਣੀ ਤਸੱਲੀ ਕਰੋ,
ਬਾਕੀ ਮੌਕੇ ਤੇ ਦੁੱਧ 10 ਕਿਲੋ ਇਸ ਵੇਲੇ ਅਸੀਂ ਚਵਾ ਕੇ ਦਿਆਂਗੇ।
ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਬਾਕੀ ਭਾਜੀ ਹਰ ਕੋਈ ਤਸੱਲੀ ਆਪਣੀ ਕਰਕੇ ਇੱਥੋਂ ਖੜੇ।
ਠੀਕ ਹੈ ਜੀ।
ਹਾਂਜੀ
ਹਾਂਜੀ,
ਤਸੱਲੀ ਕਹਿੰਦੇ ਵੀ ਇੱਥੋਂ ਹੀ ਕਰਕੇ ਖੜੋ।
ਹਾਂਜੀ, ਇੱਥੋਂ ਹਰ ਕੋਈ ਤਸੱਲੀ ਕਰਕੇ ਖੜੇ, ਜਿਹਦੇ ਥੱਲੇ ਜਿੰਨਾ ਜਿੰਨਾ ਦੁੱਧ ਦੱਸਾਂਗੇ ਓਨਾ ਓਨਾ ਹੀ ਨਿਕਲੂਗਾ।
ਠੀਕ ਹੈ ਜੀ।
ਹਾਂਜੀ।
ਦੋ ਡੰਗ ਚੁਆਈ ਕਰਕੇ ਕੋਈ ਭੈਣ ਭਰਾ ਖੜੇ।